ਮੇਰਾ ਨਾਮ ਰਿੰਪੀ ਆ, ਮੇਰੀ ਉਮਰ ਛੱਬੀ ਸਾਲ ਦੇ ਕਰੀਬ ਆ। ਅਸੀਂ ਦੋ ਭੈਣਾਂ ਤੇ ਇੱਕ ਭਰਾ ਆ। ਮੇਰੀ ਭੈਣ ਮੇਰੇ ਨਾਲੋਂ ਵੱਡੀ ਆ ਤੇ ਮੇਰਾ ਭਰਾ ਵੀ ਮੇਰੇ ਨਾਲੋਂ ਵੱਡਾ ਆ ਤੇ ਮੈਂ ਸਾਰਿਆਂ ਨਾਲੋਂ ਛੋਟੀ ਆ। ਮੇਰੀ ਭੈਣ ਨੂੰ ਵਿਆਹੀ ਨੂੰ ਕਾਫੀ ਟਾਈਮ ਹੋ ਗਿਆ ਸੀ ਤੇ ਮੇਰਾ ਤੇ ਮੇਰੇ ਭਰਾ ਦਾ ਵਿਆਹ ਇਕੱਠਿਆਂ ਦਾ ਹੋਇਆ ਸੀ। ਮੇਰਾ ਤੇ ਮੇਰੇ ਭਰਾ ਦਾ ਵਿਆਹ ਥੋੜ੍ਹਾ ਟਾਈਮ ਪਹਿਲਾਂ ਹੀ ਹੋਇਆ ਸੀ। ਮੇਰੀ ਭਾਬੀ ਬਹੁਤ ਚੰਗੀ ਆ, ਸਾਡਾ ਦੋਵਾਂ ਭੈਣਾਂ ਦਾ ਬੜਾ ਮੋਹ ਕਰਦੀ ਆ। ਮੇਰੀ ਮੰਮੀ ਦੇ ਦੋ ਵਿਆਹ ਹੋਏ ਆ। ਮੇਰੀ ਭੈਣ ਤੇ ਭਰਾ ਪਹਿਲਾਂ ਵਾਲੇ ਵਿਆਹ ਦੇ ਆ ਤੇ ਮੈਂ ਬਾਅਦ ਵਿੱਚ ਹੋਈ ਸੀ। ਮੇਰੇ ਡੈਡੀ ਦੀ ਮੌਤ ਤੋਂ ਬਾਅਦ ਮੇਰੀ ਮੰਮੀ ਮੇਰੇ ਚਾਚੇ ਦੇ ਬਿਠਾ ਦਿੱਤੀ ਸੀ ਤੇ ਮੇਰਾ ਜਨਮ ਬਾਅਦ ਵਿੱਚ ਹੋਇਆ ਸੀ। ਮਤਲਬ ਸਾਡੇ ਪਿਓ ਅਲੱਗ-ਅਲੱਗ ਸੀ, ਪਰ ਮਾਂ ਸਾਡੀ ਇੱਕ ਸੀ। ਪਰ ਸਾਡੇ ਭੈਣ ਭਰਾਵਾਂ ਵਿੱਚ ਕੋਈ ਫਰਕ ਨਹੀਂ ਸੀ। ਸਾਡੀ ਭੈਣ ਭਰਾਵਾਂ ਦੀ ਆਪਸ ਵਿੱਚ ਵਧੀਆ ਬਣਦੀ ਸੀ। ਉੱਦਾਂ ਹੀ ਸਾਡੀ ਭਾਬੀ ਵੀ ਬੜੀ ਚੰਗੀ ਸੀ। ਉਹਨਾਂ ਨੇ ਮੈਨੂੰ ਕਦੇ ਵੀ ਓਪਰਾ ਨਹੀਂ ਸਮਝਿਆ ਸੀ। ਉਹ ਮੈਨੂੰ ਆਪਣੀ ਸਕੀ ਨਨਾਣ ਵਾਂਗ ਸਮਝਦੀ ਸੀ। ਹੈਗੇ ਤਾਂ ਚੱਲ ਅਸੀਂ ਸਕੇ ਹੀ ਸੀ, ਕਿਉਂਕਿ ਸਾਡੀ ਮਾਂ ਤਾਂ ਇੱਕ ਹੀ ਸੀ, ਪਰ ਫਿਰ ਵੀ ਕਈ ਲੋਕ ਫਰਕ ਕਰ ਲੈਂਦੇ ਨੇ, ਪਰ ਮੇਰੀ ਭਾਬੀ ਬਿਲਕੁਲ ਵੀ ਨਹੀਂ ਫਰਕ ਕਰਦੀ ਸੀ। ਲੋਕੀ ਵੀ ਸਾਡੇ ਪਿਆਰ 'ਤੇ ਬੜੇ ਹੈਰਾਨ ਸੀ। ਲੋਕ ਸੋਚਦੇ ਸੀ ਕਿ ਇਹਨੂੰ ਅਲੱਗ ਸਮਝਣਗੇ ਕਿ ਸਾਡੀ ਭੈਣ ਨਹੀਂ ਆ, ਪਰ ਮੇਰੇ ਭੈਣ ਭਰਾ ਮੇਰੇ ਨਾਲ ਕੋਈ ਫਰਕ ਨਹੀਂ ਕਰਦੇ ਸੀ। ਇਸ ਗੱਲੋਂ ਮੇਰੀ ਮੰਮੀ ਬਹੁਤ ਸੁਖੀ ਸੀ ਤੇ ਮੇਰਾ ਡੈਡੀ ਵੀ ਮੇਰੇ ਦੂਜੇ ਭੈਣ ਭਰਾਵਾਂ ਦਾ ਆਪਣੇ ਬੱਚਿਆਂ ਵਾਂਗ ਕਰਦਾ ਸੀ। ਮੇਰਾ ਭਰਾ ਖੇਤੀਬਾੜੀ ਦਾ ਕੰਮ ਕਰਦਾ ਆ। ਸਾਡਾ ਵਿਆਹ ਹੋਏ ਨੂੰ ਅਜੇ ਇੱਕ ਸਾਲ ਹੀ ਹੋਇਆ ਸੀ। ਮੇਰੇ ਘਰ ਵਾਲੇ ਦਾ ਨਾਮ ਸੋਨੀ ਆ। ਸੋਨੀ ਦਾ ਸੁਭਾਅ ਬਹੁਤ ਜ਼ਿਆਦਾ ਚੰਗਾ ਆ। ਮੇਰੇ ਸਹੁਰੇ ਘਰ ਮੈਂ ਤੇ ਸੋਨੀ ਹੀ ਰਹਿੰਦੇ ਸੀ, ਕਿਉਂਕਿ ਮੇਰੇ ਸੱਸ ਸਹੁਰਾ ਤਾਂ ਬਾਹਰ ਗਏ ਹੋਏ ਸੀ। ਮੇਰੀ ਨਨਾਣ ਬਾਹਰ ਕੈਨੇਡਾ ਵਿੱਚ ਗਈ ਹੋਈ ਆ ਤੇ ਉਹਦੇ ਬੱਚਾ ਹੋਇਆ, ਇਸ ਕਰਕੇ ਮੇਰੇ ਸੱਸ ਸਹੁਰਾ ਉੱਥੇ ਗਏ ਹੋਏ ਸੀ। ਮੇਰੀ ਸੱਸ ਮੇਰੀ ਨਨਾਣ ਨੂੰ ਸਾਂਭਦੀ ਸੀ। ਇਸ ਤਰ੍ਹਾਂ ਹੀ ਸਾਡਾ ਟਾਈਮ ਪਾਸ ਬਹੁਤ ਵਧੀਆ ਹੋ ਰਿਹਾ ਸੀ। ਮੇਰੀ ਵੱਡੀ ਭੈਣ ਦਾ ਘਰ ਵਾਲਾ ਸਰਕਾਰੀ ਨੌਕਰੀ ਕਰਦਾ ਸੀ, ਪਰ ਸੋਨੀ ਅਜੇ ਜੋਬ ਲਈ ਟਰਾਈ ਕਰਦਾ ਸੀ। ਸਾਨੂੰ ਇੱਥੇ ਜੋਬ ਕਰਨ ਦਾ ਇੰਨਾ ਜ਼ਿਆਦਾ ਨਹੀਂ ਸੀ, ਕਿਉਂਕਿ ਅਸੀਂ ਮੇਰੀ ਨਨਾਣ ਕੋਲ ਬਾਹਰ ਦੀ ਫਾਈਲ ਲਗਾਉਣੀ ਸੀ। ਮੇਰੀ ਵੱਡੀ ਭੈਣ ਨੂੰ ਵਿਆਹੇ ਹੋਏ ਕਈ ਸਾਲ ਹੋ ਗਏ ਸੀ, ਪਰ ਅਜੇ ਤੱਕ ਉਹਨਾਂ ਦੇ ਬੱਚਾ ਨਹੀਂ ਹੋਇਆ ਸੀ। ਇਸ ਗੱਲੋਂ ਮੇਰੀ ਭੈਣ ਬਹੁਤ ਟੈਨਸ਼ਨ ਵਿੱਚ ਰਹਿੰਦੀ ਸੀ। ਬੇਸ਼ੱਕ ਮੇਰੇ ਜੀਜਾ ਜੀ ਨੇ ਉਹਨੂੰ ਕਦੇ ਵੀ ਇਸ ਗੱਲ ਦਾ ਅਹਿਸਾਸ ਨਹੀਂ ਹੋਣ ਦਿੱਤਾ ਸੀ, ਪਰ ਉਹਦੀ ਸੱਸ ਹੁਣ ਬੱਚੇ ਨੂੰ ਲੈ ਕੇ ਬਹੁਤ ਤਾਨੇ ਮਾਰਦੀ ਰਹਿੰਦੀ ਸੀ। ਇਸ ਗੱਲੋਂ ਮੇਰੀ ਭੈਣ ਬੜੀ ਪਰੇਸ਼ਾਨ ਰਹਿੰਦੀ ਸੀ। ਮੇਰਾ ਜੀਜਾ ਆਪਣੀ ਮਾਂ ਨੂੰ ਬਥੇਰਾ ਸਮਝਾਉਂਦਾ ਸੀ, ਪਰ ਉਹ ਕਿੱਥੇ ਸਮਝਣ ਵਾਲੀ ਸੀ। ਉਹ ਬੱਚੇ ਨੂੰ ਲੈ ਕੇ ਹਮੇਸ਼ਾ ਮੇਰੀ ਭੈਣ ਨਾਲ ਲੜਦੀ ਰਹਿੰਦੀ ਸੀ। ਮੇਰੀ ਭੈਣ ਤੇ ਜੀਜੇ ਨੇ ਬੜੇ ਚੰਗੇ ਚੰਗੇ ਡਾਕਟਰਾਂ ਨੂੰ ਵਿਖਾਇਆ ਸੀ, ਪਰ ਕਿਤੇ ਵੀ ਕੋਈ ਗੱਲ ਨਹੀਂ ਬਣੀ ਸੀ। ਬਥੇਰੀਆਂ ਦਵਾਈਆਂ ਖਾਧੀਆਂ, ਪਰ ਕੋਈ ਫਾਇਦਾ ਨਹੀਂ ਹੁੰਦਾ ਸੀ। ਇਸ ਤਰ੍ਹਾਂ ਹੀ ਸਾਨੂੰ ਵੀ ਮੇਰੀ ਭੈਣ ਦੀ ਟੈਨਸ਼ਨ ਲੱਗੀ ਰਹਿੰਦੀ ਸੀ, ਕਿਉਂਕਿ ਸਾਡਾ ਆਪਸ ਵਿੱਚ ਭੈਣ ਭਰਾਵਾਂ ਦਾ ਬੜਾ ਪਿਆਰ ਸੀ। ਉਹਦੀ ਟੈਨਸ਼ਨ ਸਾਡੀ ਟੈਨਸ਼ਨ ਸੀ। ਮੇਰੀ ਭਾਬੀ ਦੇ ਵੀ ਕੋਈ ਅਜੇ ਬੱਚਾ ਨਹੀਂ ਸੀ, ਪਰ ਸਾਡਾ ਵਿਆਹ ਹੋਏ ਨੂੰ ਇੰਨਾ ਟਾਈਮ ਨਹੀਂ ਹੋਇਆ ਸੀ। ਮੇਰੀ ਭਾਬੀ ਤਾਂ ਹਮੇਸ਼ਾ ਹੀ ਕਹਿੰਦੀ ਸੀ ਕਿ ਚੱਲ ਅਜੇ ਥੋੜ੍ਹੀ ਐਸ਼ ਕਰ ਲਈਏ, ਫਿਰ ਸਾਰੀ ਉਮਰ ਬੱਚੇ ਸਾਂਭਣ 'ਤੇ ਹੀ ਆ। ਇਸ ਤਰ੍ਹਾਂ ਹੀ ਮੈਂ ਵੀ ਅਜੇ ਬੱਚੇ ਬਾਰੇ ਕੁਝ ਨਹੀਂ ਸੋਚਿਆ ਸੀ। ਮੈਂ ਤੇ ਸੋਨੀ ਕਈ ਜਗ੍ਹਾ 'ਤੇ ਘੁੰਮਣ ਜਾਂਦੇ ਰਹਿੰਦੇ ਸੀ, ਕਿਉਂਕਿ ਆਹੀ ਤਾਂ ਘੁੰਮਣ ਦੀ ਉਮਰ ਹੁੰਦੀ ਆ, ਬਾਅਦ ਵਿੱਚ ਤਾਂ ਫਿਰ ਬੱਚੇ ਹੀ ਸਾਂਭਣੇ ਹੁੰਦੇ ਆ।
ਬੇਸ਼ੱਕ ਅਸੀਂ ਬੱਚੇ ਬਾਰੇ ਇੰਨਾ ਨਹੀਂ ਸੋਚਦੇ ਸੀ, ਪਰ ਫਿਰ ਵੀ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਮੈਂ ਨਾ ਚਾਹੁੰਦੇ ਹੋਏ ਵੀ ਪ੍ਰੈਗਨੈਂਟ ਹੋ ਗਈ ਸੀ। ਜਦੋਂ ਇਹ ਖੁਸ਼ਖਬਰੀ ਮੈਂ ਸਾਰਿਆਂ ਨੂੰ ਦੱਸਤੀ ਤਾਂ ਸਾਰੇ ਬਹੁਤ ਖੁਸ਼ ਹੋਏ ਤੇ ਸਾਰੇ ਕਹਿਣ ਲੱਗੇ ਕਿ ਇਹ ਤਾਂ ਰੱਬ ਦੀ ਮਿਹਰ ਆ, ਇਹ ਤਾਂ ਰੱਬ ਦੀ ਦੇਣ ਆ, ਇਹਨਾਂ ਨੂੰ ਠੁਕਰਾਈਦਾ ਨਹੀਂ ਆ, ਸਾਰੀ ਉਮਰ ਐਸ਼ ਹੀ ਕਰਨੀ ਆ। ਫਿਰ ਮੈਂ ਇਹ ਵੀ ਸੋਚਦੀ ਸੀ ਕਿ ਪਹਿਲਾਂ ਮੇਰੀ ਭੈਣ ਬੱਚੇ ਨੂੰ ਤਰਸਦੀ ਆ, ਹੁਣ ਜੇ ਮੈਨੂੰ ਰੱਬ ਨੇ ਬੱਚਾ ਦਿੱਤਾ ਤਾਂ ਮੈਨੂੰ ਇਸ ਨੂੰ ਠੁਕਰਾਉਣਾ ਨਹੀਂ ਚਾਹੀਦਾ, ਕਿਉਂਕਿ ਬੱਚੇ ਬਿਨਾਂ ਤਾਂ ਜ਼ਿੰਦਗੀ ਅਧੂਰੀ ਹੁੰਦੀ ਆ। ਇਸ ਤਰ੍ਹਾਂ ਹੀ ਅਸੀਂ ਬੱਚਾ ਖੁਸ਼ੀ-ਖੁਸ਼ੀ ਲੈ ਲਿਆ ਸੀ। ਜਦੋਂ ਇਹ ਖੁਸ਼ਖਬਰੀ ਮੇਰੇ ਪੇਕੇ ਪਤਾ ਲੱਗੀ ਤਾਂ ਸਾਰੇ ਬਹੁਤ ਖੁਸ਼ ਹੋਏ। ਬਾਹਰ ਬੈਠੇ ਮੇਰੇ ਸੱਸ ਸਹੁਰਾ ਵੀ ਬੜੇ ਖੁਸ਼ ਸੀ। ਮੈਨੂੰ ਚੌਥਾ ਪੰਜਵਾਂ ਮਹੀਨਾ ਲੱਗ ਗਿਆ ਸੀ ਤੇ ਸੋਨੀ ਮੇਰੀ ਬਹੁਤ ਕੇਅਰ ਕਰਦੇ ਸੀ। ਉਹ ਮੈਨੂੰ ਘਰ ਦਾ ਕੋਈ ਕੰਮ ਨਹੀਂ ਕਰਨ ਦਿੰਦੇ ਸੀ, ਕਿਉਂਕਿ ਡਾਕਟਰ ਨੇ ਮੈਨੂੰ ਕੰਮ ਕਰਨ ਤੋਂ ਮਨ੍ਹਾ ਕੀਤਾ ਹੋਇਆ ਸੀ। ਉਹ ਦਿਨ ਰਾਤ ਮੇਰੀ ਸੇਵਾ ਕਰਦੇ ਸੀ। ਮੈਂ ਇਸ ਗੱਲ ਤੋਂ ਬੜੀ ਖੁਸ਼ ਸੀ ਕਿ ਮੈਨੂੰ ਹਮਸਫਰ ਬਹੁਤ ਵਧੀਆ ਮਿਲਿਆ ਆ। ਇਸ ਤਰ੍ਹਾਂ ਹੀ ਮੇਰੇ ਨੌ ਮਹੀਨੇ ਕਦੋਂ ਲੰਘ ਗਏ, ਮੈਨੂੰ ਪਤਾ ਹੀ ਨਹੀਂ ਲੱਗਿਆ। ਉੱਧਰ ਮੇਰੀ ਸੱਸ ਨੂੰ ਵੀ ਇੱਧਰ ਆਉਣ ਦੀ ਕਾਹਲੀ ਲੱਗੀ ਪਈ ਸੀ। ਉਹਨੇ ਮੇਰੀ ਨਨਾਣ ਨੂੰ ਕਹਿ ਦਿੱਤਾ ਸੀ ਕਿ ਹੁਣ ਅਸੀਂ ਤੇਰਾ ਥੋੜ੍ਹਾ ਟਾਈਮ ਲੰਘਾ ਦਿੱਤਾ, ਹੁਣ ਤੂੰ ਆਪਣਾ ਬੱਚਾ ਆਪ ਪਾਲ ਲੈ, ਸਾਡੇ ਘਰ ਵੀ ਨੰਨਾ ਮਹਿਮਾਨ ਆਉਣ ਵਾਲਾ, ਮੈਂ ਤਾਂ ਜਾ ਕੇ ਆਪਣੀ ਨੂੰਹ ਨੂੰ ਸਾਂਭਾਂ। ਮੇਰੀ ਸੱਸ ਤੇ ਸਹੁਰੇ ਨੂੰ ਵੀ ਆਪਣੇ ਪੋਤੇ ਪੋਤੀ ਨੂੰ ਮਿਲਣ ਦਾ ਬੜਾ ਚਾਅ ਸੀ। ਉਹ ਮੇਰੀ ਡਿਲੀਵਰੀ ਤੋਂ ਪਹਿਲਾਂ ਹੀ ਇੰਡੀਆ ਆ ਗਏ ਸੀ। ਮੇਰੀ ਸੱਸ ਨੇ ਵੀ ਆ ਕੇ ਮੇਰੀ ਬੜੀ ਕੇਅਰ ਕੀਤੀ। ਜਿਸ ਦਿਨ ਮੇਰੀ ਡਿਲੀਵਰੀ ਹੋਣੀ ਸੀ, ਉਸ ਦਿਨ ਮੇਰੀ ਭੈਣ ਤੇ ਜੀਜਾ, ਮੇਰੇ ਭਰਾ ਤੇ ਭਰਜਾਈ, ਇੱਧਰੋਂ ਵੀ ਮੇਰੀ ਸਾਰੀ ਫੈਮਿਲੀ ਮੇਰੇ ਨਾਲ ਸੀ। ਜਦੋਂ ਅਸੀਂ ਹੌਸਪੀਟਲ ਵਿੱਚ ਪਹੁੰਚੇ ਤਾਂ ਡਾਕਟਰਾਂ ਨੇ ਮੇਰੇ ਬੋਤਲਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਸਵੇਰ ਨੂੰ ਮੇਰੀ ਕੁੱਖੋਂ ਇੱਕ ਕੁੜੀ ਨੇ ਜਨਮ ਲਿਆ। ਮੇਰਾ ਕੇਸ ਨਾਰਮਲ ਹੋ ਗਿਆ ਸੀ। ਸਾਰੇ ਇਸ ਗੱਲ ਤੋਂ ਬੜੇ ਖੁਸ਼ ਸੀ। ਨੰਨੀ ਜਿਹੀ ਜਾਨ ਬੜੀ ਸੋਹਣੀ ਸੀ। ਮੈਨੂੰ ਆਪਣੀ ਬੱਚੀ ਬੜੀ ਪਿਆਰੀ ਲੱਗ ਰਹੀ ਸੀ। ਸਾਰੇ ਵਾਰੋ ਵਾਰੀ ਮੇਰੀ ਬੱਚੀ ਨੂੰ ਚੁੱਕ ਕੇ ਖਿਡਾ ਰਹੇ ਸੀ। ਮੇਰੀ ਕੁੜੀ ਬਿਲਕੁਲ ਆਪਣੇ ਪਿਓ ਵਰਗੀ ਲੱਗਦੀ ਸੀ। ਮੈਂ ਚਾਹੁੰਦੀ ਸੀ ਇਹਦਾ ਸੁਭਾਅ ਵੀ ਆਪਣੇ ਪਿਓ ਵਰਗਾ ਹੀ ਹੋਵੇ, ਕਿਉਂਕਿ ਉਹਨੇ ਅੱਜ ਤੱਕ ਕਦੇ ਵੀ ਮੈਨੂੰ ਜ਼ਿੰਦਗੀ ਵਿੱਚ ਦੁੱਖ ਨਹੀਂ ਦਿੱਤਾ, ਨਾ ਹੀ ਕਦੇ ਮੈਨੂੰ ਰੋਣ ਦਿੱਤਾ। ਮੈਨੂੰ ਇਸ ਗੱਲ ਦਾ ਬਹੁਤ ਮਾਣ ਸੀ ਕਿ ਮੈਨੂੰ ਇੱਦਾਂ ਦਾ ਹਮਸਫਰ ਮਿਲਿਆ। ਮੇਰੀ ਧੀ ਦੀ ਸ਼ਕਲ ਬਿਲਕੁਲ ਵੀ ਉਹਦੇ ਵਰਗੀ ਸੀ। ਹੁਣ ਮੈਨੂੰ ਹੌਸਪੀਟਲ ਵਿੱਚੋਂ ਛੁੱਟੀ ਮਿਲ ਗਈ ਸੀ ਤੇ ਮੈਨੂੰ ਘਰ ਲੈ ਗਏ ਸੀ। ਮੇਰੀ ਕੁੜੀ ਦਾ ਨਾਮ ਅਸੀਂ ਅਮਾਨਤ ਰੱਖ ਲਿਆ ਸੀ। ਹੁਣ ਮੈਂ ਥੋੜ੍ਹੀ ਤੰਦਰੁਸਤ ਹੋ ਗਈ ਸੀ। ਮੇਰੀ ਸੱਸ ਨੇ ਮੇਰੀ ਕੁੜੀ ਹੋਣ ਤੋਂ ਬਾਅਦ ਮੇਰੀ ਬਹੁਤ ਕੇਅਰ ਕੀਤੀ। ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਚੰਗਾ ਸੀ। ਮੈਂ ਤਾਂ ਆਪਣੇ ਆਪ ਨੂੰ ਕਿਸਮਤ ਵਾਲੀ ਸਮਝਦੀ ਸੀ ਜੋ ਮੈਨੂੰ ਇੰਨਾ ਚੰਗਾ ਪਰਿਵਾਰ ਤੇ ਇੰਨਾ ਚੰਗਾ ਘਰ ਵਾਲਾ ਮਿਲਿਆ। ਮੇਰੀ ਭਰਜਾਈ ਮੈਨੂੰ ਫੋਨ ਕਰਕੇ ਕਹਿ ਰਹੀ ਸੀ ਕਿ ਤੂੰ ਥੋੜ੍ਹੇ ਦਿਨ ਸਾਡੇ ਕੋਲ ਆ ਜਾ, ਸਾਨੂੰ ਵੀ ਬੱਚੇ ਨਾਲ ਖੇਡਣ ਦਾ ਮੌਕਾ ਮਿਲ ਜਾਊਗਾ। ਪਰ ਇੱਧਰ ਸੋਨੀ ਵੀ ਮੈਨੂੰ ਕਿਤੇ ਨਹੀਂ ਜਾਣ ਦੇ ਰਹੇ ਸੀ, ਕਿਉਂਕਿ ਉਹਨਾਂ ਨੂੰ ਵੀ ਅਮਾਨਤ ਦਾ ਬੜਾ ਚਾਅ ਸੀ। ਉਹ ਇੱਕ ਪਲ ਵੀ ਆਪਣੀ ਬੱਚੀ ਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦੇ ਸੀ। ਉੱਧਰ ਇਹਦੇ ਨਾਨਕਿਆਂ ਨੂੰ ਵੀ ਇਹਦਾ ਬੜਾ ਚਾਅ ਸੀ ਤੇ ਮੇਰੀ ਭੈਣ ਮੈਨੂੰ ਫੋਨ ਕਰਕੇ ਕਹਿ ਰਹੀ ਸੀ ਕਿ ਮੈਂ ਵੀ ਹੁਣ ਪੇਕੇ ਰਹਿਣ ਆਉਣਾ, ਤੂੰ ਵੀ ਅਮਾਨਤ ਨੂੰ ਲੈ ਕੇ ਆ ਜਾ।
ਅਸੀਂ ਸਾਰੇ ਉਹਦੇ ਨਾਲ ਖੇਡਣਾ ਚਾਹੁੰਦੇ ਹਾਂ। ਤਾਂ ਫਿਰ ਮੇਰੀ ਸੱਸ ਨੇ ਸੋਨੀ ਨੂੰ ਸਮਝਾਇਆ ਕਿ ਉਹਨਾਂ ਦਾ ਵੀ ਓਨਾ ਹੀ ਹੱਕ ਆ ਜਿੰਨਾ ਆਪਣਾ ਆ, ਇਸ ਕਰਕੇ ਤੂੰ ਇਹਨੂੰ ਜਾਣ ਦੇ, ਥੋੜ੍ਹੇ ਦਿਨ ਇਹ ਜਾ ਆਊਗੀ, ਇੰਨੇ ਨਾਲ ਉਹਨਾਂ ਦਾ ਚਾਅ ਵੀ ਪੂਰਾ ਹੋ ਜਾਊਗਾ। ਫਿਰ ਮੈਨੂੰ ਮੇਰਾ ਭਰਾ ਆ ਕੇ ਲੈ ਗਿਆ ਸੀ। ਅਸੀਂ ਦੋਵੇਂ ਭੈਣਾਂ ਇਕੱਠੀਆਂ ਆਪਣੇ ਪੇਕੇ ਘਰ ਕਈ ਦਿਨ ਰਹੀਆਂ। ਮੇਰੀ ਭੈਣ ਅਮਾਨਤ ਨੂੰ ਬਹੁਤ ਪਿਆਰ ਕਰ ਰਹੀ ਸੀ। ਉਹਦੇ ਆਪਣੇ ਕੋਈ ਬੱਚਾ ਨਹੀਂ ਸੀ, ਇਸ ਕਰਕੇ ਉਹਨੂੰ ਆਪਣੀ ਭਾਂਜੀ ਦਾ ਬੜਾ ਮੋਹ ਆਉਂਦਾ ਸੀ। ਇੱਕ ਦਿਨ ਉਹਨੇ ਮੈਨੂੰ ਅਜਿਹੀ ਗੱਲ ਕਹਿ ਦਿੱਤੀ ਜੋ ਕਿ ਮੈਂ ਕਦੇ ਵੀ ਪੂਰੀ ਨਹੀਂ ਕਰ ਸਕਦੀ ਸੀ। ਉਹ ਆਪਣੇ ਨਾਲ ਅਮਾਨਤ ਨੂੰ ਰਾਤ ਨੂੰ ਲੈ ਕੇ ਸੌਂ ਗਈ ਤੇ ਜਦੋਂ ਮੈਂ ਅਮਾਨਤ ਨੂੰ ਚੁੱਕਣ ਲੱਗੀ ਤਾਂ ਅਮਾਨਤ ਰੋਣ ਲੱਗੀ, ਜਿਵੇਂ ਉਹਨੂੰ ਮੇਰੀ ਭੈਣ ਨਾਲ ਹੀ ਪਿਆਰ ਹੋ ਗਿਆ ਹੋਵੇ, ਜਿਵੇਂ ਉਹਨੂੰ ਉਹੀ ਆਪਣੀ ਮਾਂ ਲੱਗ ਰਹੀ ਆ। ਮੇਰੀ ਭੈਣ ਮੈਨੂੰ ਕਹਿਣ ਲੱਗੀ, ਦੇਖ ਲਾ, ਤੇਰੇ ਨਾਲੋਂ ਵੱਧ ਮੇਰਾ ਮੋਹ ਕਰਦੀ ਆ। ਪਤਾ ਹੀ ਨਹੀਂ ਲੱਗਾ ਅਮਾਨਤ ਨੂੰ ਕਦੋਂ ਆਪਣੀ ਮਾਸੀ ਨਾਲ ਇੰਨਾ ਲਗਾਵ ਹੋ ਗਿਆ। ਫਿਰ ਮੈਂ ਵੀ ਉਹਦੇ ਨਾਲ ਹੀ ਸੁੱਤੇ ਰਹਿਣ ਦਿੰਦੀ ਸੀ। ਮੈਨੂੰ ਵੀ ਇਹ ਹੁੰਦਾ ਸੀ ਕਿ ਚੱਲ ਇਹਦੇ ਕੋਈ ਬੱਚਾ ਨਹੀਂ ਆ, ਚੱਲ ਇਹਦਾ ਵੀ ਚਾਅ ਪੂਰਾ ਹੋ ਜਾਊਗਾ ਤੇ ਅਮਾਨਤ ਵੀ ਉਹਦੇ ਨਾਲ ਸੌਂ ਕੇ ਬਹੁਤ ਖੁਸ਼ ਸੀ। ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਮੈਂ ਤਾਂ ਤੈਨੂੰ ਇੱਕ ਗੱਲ ਕਹਿਣੀ ਸੀ। ਮੈਂ ਕਿਹਾ, ਹਾਂ ਭੈਣੇ ਦੱਸ। ਤਾਂ ਮੇਰੀ ਭੈਣ ਮੈਨੂੰ ਕਹਿੰਦੀ, ਜੇ ਤੂੰ ਅਮਾਨਤ ਨੂੰ ਮੇਰੀ ਝੋਲੀ ਪਾ ਦੇਵੇਂ, ਮੈਂ ਤੇਰਾ ਇਹ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਾਂਗੀ, ਕਿਉਂਕਿ ਅਮਾਨਤ ਦੇ ਆਉਣ ਨਾਲ ਮੇਰੇ ਅੰਦਰਲੀ ਮਮਤਾ ਜਾਗ ਆਈ ਆ। ਮੇਰਾ ਦਿਲ ਹੀ ਨਹੀਂ ਕਰਦਾ ਕਿ ਇਹਨੂੰ ਆਪਣੇ ਨਾਲੋਂ ਦੂਰ ਕਰਾਂ। ਜਦੋਂ ਇਹ ਸਭ ਗੱਲਾਂ ਉਹ ਮੈਨੂੰ ਕਹਿ ਰਹੀ ਸੀ ਤਾਂ ਮੈਂ ਤਾਂ ਬਸ ਸੁੰਨ ਜਿਹੀ ਹੁੰਦੀ ਜਾ ਰਹੀ ਸੀ ਕਿ ਇਹ ਕੀ ਕਹਿ ਰਹੀ ਆ। ਮੈਨੂੰ ਤਾਂ ਇਹ ਹੁੰਦਾ ਸੀ ਕਿ ਚਲੋ ਥੋੜ੍ਹੇ ਦਿਨ ਭੈਣ ਨੂੰ ਵੀ ਚੰਗਾ ਲੱਗੂਗਾ ਅਮਾਨਤ ਨਾਲ ਖੇਡ ਕੇ ਜਾਂ ਅਮਾਨਤ ਨੂੰ ਨਾਲ ਪਾ ਕੇ, ਪਰ ਉਹ ਤਾਂ ਅਮਾਨਤ ਨੂੰ ਪੱਕਾ ਹੀ ਆਪਣੇ ਕੋਲ ਰੱਖਣ ਦੀਆਂ ਗੱਲਾਂ ਕਰਨ ਲੱਗ ਪਈ। ਮੈਂ ਵੀ ਇੱਕ ਮਾਂ ਸੀ, ਮੈਂ ਵੀ ਆਪਣੇ ਬੱਚੇ ਨੂੰ ਕਿੱਦਾਂ ਦੂਰ ਕਰ ਸਕਦੀ ਸੀ। ਅਜੇ ਮੇਰਾ ਬੱਚਾ ਇੰਨਾ ਛੋਟਾ ਸੀ, ਮੈਂ ਤਾਂ ਇੱਕ ਮਿੰਟ ਵੀ ਉਹਦਾ ਵਸਾਹ ਨਹੀਂ ਖਾਂਦੀ ਸੀ, ਪਰ ਭੈਣ ਨੇ ਇੰਨੀ ਵੱਡੀ ਗੱਲ ਕਹਿ ਦਿੱਤੀ ਤੇ ਵਾਰ-ਵਾਰ ਉਹ ਮੈਨੂੰ ਇਹੀ ਗੱਲ ਕਹੀ ਜਾ ਰਹੀ ਸੀ ਤੇ ਮੈਂ ਚੁੱਪਚਾਪ ਕਰਕੇ ਬੈਠੀ ਸੀ। ਤੇ ਮੇਰੀ ਭਰਜਾਈ ਵੀ ਉਹਦੇ ਮੂੰਹ ਵੱਲ ਵੇਖ ਰਹੀ ਸੀ ਤੇ ਮੇਰੀ ਭਰਜਾਈ ਉਹਨੂੰ ਕਹਿਣ ਲੱਗੀ, ਤੂੰ ਕਿੱਦਾਂ ਦੀਆਂ ਗੱਲਾਂ ਕਰ ਰਹੀ ਆਂ? ਤਾਂ ਮੇਰੀ ਭੈਣ ਕਹਿਣ ਲੱਗੀ, ਪਲੀਜ਼ ਕੋਈ ਮੇਰੀ ਦਿਲ ਦੀ ਹਾਲਤ ਨੂੰ ਸਮਝੋ, ਮੈਂ ਇਸ ਬੱਚੇ ਤੋਂ ਦੂਰ ਨਹੀਂ ਰਹਿ ਸਕਦੀ, ਮੈਨੂੰ ਵੀ ਬੱਚਾ ਚਾਹੀਦਾ। ਤਾਂ ਮੰਮੀ ਨੇ ਉਹਨੂੰ ਸਮਝਾਇਆ ਕਿ ਬੇਟਾ ਇੱਦਾਂ ਨਹੀਂ ਹੁੰਦਾ, ਜੋ ਗੱਲ ਉਹ ਨਹੀਂ ਕਰ ਸਕਦੀ ਉਹ ਤੂੰ ਕਿਵੇਂ ਕਹਿ ਦਿੱਤੀ, ਉਹ ਵੀ ਇੱਕ ਮਾਂ ਆ, ਮਾਂ ਆਪਣਾ ਬੱਚਾ ਇੱਕ ਮਿੰਟ ਵੀ ਦੂਰ ਨਹੀਂ ਕਰ ਸਕਦੀ। ਤਾਂ ਮੇਰੀ ਭੈਣ ਕਹਿਣ ਲੱਗੀ ਕਿ ਮੈਂ ਵੀ ਤਾਂ ਇਹਦੀ ਭੈਣ ਆ, ਇਹ ਮੇਰੇ ਬਾਰੇ ਵੀ ਤਾਂ ਸੋਚ ਸਕਦੀ ਆ, ਪਰ ਮੈਂ ਚੁੱਪਚਾਪ ਬੈਠੀ ਸੀ। ਮੇਰੀ ਭੈਣ ਮੰਮੀ ਨੂੰ ਕਹਿਣ ਲੱਗੀ, ਮੈਨੂੰ ਪਤਾ ਮੇਰੀ ਨਿੱਕੀ ਭੈਣ ਮੈਨੂੰ ਬਹੁਤ ਪਿਆਰ ਕਰਦੀ ਆ, ਇਹ ਮੇਰੀ ਇਹ ਖੁਆਇਸ਼ ਜ਼ਰੂਰ ਪੂਰੀ ਕਰੂਗੀ। ਤੇ ਉਹ ਮੈਨੂੰ ਬਾਰ-ਬਾਰ ਪੁੱਛਣ ਲੱਗੀ, ਦੱਸ ਮੈਨੂੰ ਤੂੰ ਅਮਾਨਤ ਨੂੰ ਮੇਰੀ ਝੋਲੀ ਪਾਏਂਗੀ? ਤਾਂ ਮੈਂ ਉਹਦੇ ਵਾਰ-ਵਾਰ ਪੁੱਛਣ 'ਤੇ ਕਹਿ ਦਿੱਤਾ ਨਹੀਂ। ਇੰਨੀ ਗੱਲ ਸੁਣ ਕੇ ਉਹ ਚੁੱਪ ਹੋ ਗਈ ਤੇ ਰੋਣ ਲੱਗ ਪਈ। ਉਹਨੇ ਮੇਰੇ ਕੋਲੋਂ ਉਹ ਚੀਜ਼ ਮੰਗ ਲਈ ਜੋ ਮੈਂ ਉਹਨੂੰ ਕਦੇ ਵੀ ਨਹੀਂ ਦੇ ਸਕਦੀ ਸੀ। ਉਹਨੂੰ ਕੀ ਮੈਂ ਇਹ ਚੀਜ਼ ਕਿਸੇ ਨੂੰ ਨਹੀਂ ਦੇ ਸਕਦੀ ਸੀ, ਕਿਉਂਕਿ ਮਾਂ ਲਈ ਆਪਣਾ ਬੱਚਾ ਸਭ ਕੁਝ ਹੁੰਦਾ। ਉਹ ਵੀ ਮੇਰਾ ਪਹਿਲਾ ਬੱਚਾ ਸੀ।
ਮੈਂ ਤਾਂ ਕੀ ਇਸ ਗੱਲ ਲਈ ਮੰਨਣਾ ਸੀ, ਇਸ ਗੱਲ ਲਈ ਤਾਂ ਸੋਨੀ ਨੇ ਵੀ ਨਹੀਂ ਕਦੇ ਮੰਨਣਾ ਸੀ। ਪਰ ਮੇਰੀ ਭੈਣ ਇਸ ਗੱਲ ਤੇ ਬਹੁਤ ਔਖੀ ਹੋਈ। ਉਹ ਬਿਲਕੁਲ ਵੀ ਨਹੀਂ ਸਮਝ ਰਹੀ ਸੀ ਕਿ ਮੈਂ ਅਜੇ ਹੁਣੇ-ਹੁਣੇ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਇਸ ਤਰ੍ਹਾਂ ਕਿਵੇਂ ਹੁਣੇ ਤੈਨੂੰ ਹਾਂ ਕਰ ਦਊਂਗੀ। ਪਹਿਲੀ ਗੱਲ ਤਾਂ ਮੈਂ ਆਪਣਾ ਬੱਚਾ ਕਿਸੇ ਨੂੰ ਦੇ ਹੀ ਨਹੀਂ ਸਕਦੀ ਸੀ ਤੇ ਦੂਜਾ ਉਹ ਫੈਸਲਾ ਵੀ ਮੇਰੇ ਤੋਂ ਉਦੋਂ ਹੀ ਮੰਗ ਰਹੀ ਸੀ। ਮੇਰੇ ਭਰਾ ਤੇ ਭਰਜਾਈ ਮੇਰੀ ਭੈਣ ਨੂੰ ਸਮਝਾ ਰਹੇ ਸੀ, ਇਸ ਤਰ੍ਹਾਂ ਨਹੀਂ ਹੁੰਦਾ। ਮੇਰੀ ਭੈਣ ਨੂੰ ਮੈਂ ਸਾਫ਼-ਸਾਫ਼ ਮਨਾ ਕਰਤਾ। ਮੈਂ ਕਿਹਾ, ਭੈਣੇ, ਮੈਂ ਇਸ ਤਰ੍ਹਾਂ ਆਪਣਾ ਬੱਚਾ ਨਹੀਂ ਦੇ ਸਕਦੀ, ਮੇਰੇ ਜਿਗਰ ਦਾ ਟੋਟਾ ਆ, ਤੂੰ ਵੀ ਸਮਝ, ਮੈਂ ਇਸ ਤਰ੍ਹਾਂ ਕਿਵੇਂ ਦੇ ਦੇਵਾਂ? ਨਾਲੇ ਮੇਰੇ ਇਕੱਲੀ ਦਾ ਫੈਸਲਾ ਨਹੀਂ ਆ, ਮੇਰੇ ਘਰ ਵਾਲੇ ਦਾ ਵੀ ਓਨਾ ਹੀ ਹੱਕ ਆ ਤੇ ਨਾਲੇ ਮੈਨੂੰ ਪੱਕਾ ਪਤਾ ਉਹ ਕਦੇ ਵੀ ਇਸ ਗੱਲ ਨੂੰ ਨਹੀਂ ਮੰਨੂਗਾ। ਮੇਰੀ ਭੈਣ ਕਹਿਣ ਲੱਗੀ, ਤੈਨੂੰ ਕੀ ਫਰਕ ਪੈਂਦਾ, ਤੂੰ ਤਾਂ ਇੱਕ ਬੱਚਾ ਹੋਰ ਲੈ ਲਵੇਂਗੀ, ਕਿਉਂਕਿ ਤੇਰਾ ਤਾਂ ਬੱਚਾ ਹੋ ਹੀ ਜਾਣਾ, ਪਰ ਮੇਰੇ ਨਹੀਂ ਹੋ ਰਿਹਾ, ਇਸ ਕਰਕੇ ਮੈਂ ਤੇਰੇ ਅੱਗੇ ਝੋਲੀ ਅੱਡ ਰਹੀ ਹਾਂ। ਮੈਂ ਤੇਰੇ ਕੋਲੋਂ ਕਦੇ ਕੁਝ ਨਹੀਂ ਮੰਗਿਆ, ਪਰ ਤੂੰ ਮੇਰੀ ਇਹ ਇੱਛਾ ਪੂਰੀ ਕਰ ਦੇ, ਅਮਾਨਤ ਨੂੰ ਮੇਰੀ ਝੋਲੀ ਪਾ ਦੇ। ਉਹ ਵਾਰ-ਵਾਰ ਮੈਨੂੰ ਕਹਿ ਰਹੀ ਸੀ ਤਾਂ ਮੈਨੂੰ ਗੁੱਸਾ ਆ ਗਿਆ ਤੇ ਮੈਂ ਆਪਣੀ ਭੈਣ ਨੂੰ ਗੁੱਸੇ ਵਿੱਚ ਕਿਹਾ ਕਿ ਮੈਂ ਤੁਹਾਨੂੰ ਆਪਣਾ ਬੱਚਾ ਕਦੇ ਵੀ ਨਹੀਂ ਦੇ ਸਕਦੀ, ਮੈਨੂੰ ਮਾਫ ਕਰ ਦਿਓ। ਮੇਰੀ ਭੈਣ ਨੇ ਕਿਹਾ, ਰਹੀ ਨਾ ਫਿਰ ਤੂੰ ਬਗਾਨੀ ਦੀ ਬਗਾਨੀ, ਤੂੰ ਮੇਰੀ ਸਕੀ ਭੈਣ ਨਹੀਂ ਸੀ, ਇਸ ਕਰਕੇ ਤੈਨੂੰ ਮੇਰਾ ਕੋਈ ਦੁੱਖ ਨਹੀਂ ਆ। ਤਾਂ ਮੈਂ ਆਪਣੀ ਭੈਣ ਨੂੰ ਕਿਹਾ ਕਿ ਬਗਾਨੀ ਦਾ ਨਾਮ ਹੁਣ ਕਿੱਥੋਂ ਆ ਗਿਆ, ਆਪਾਂ ਬਗਾਨੀਆਂ ਭੈਣਾਂ ਕਿੱਥੋਂ ਬਣ ਗਈਆਂ, ਹੁਣ ਇੱਕ ਮਿੰਟ ਵਿੱਚ ਤੁਸੀਂ ਮੈਨੂੰ ਬਗਾਨੀ ਕਹਿ ਦਿੱਤਾ। ਤਾਂ ਉਹ ਮੈਨੂੰ ਕਹਿਣ ਲੱਗੀ, ਨਹੀਂ, ਤੂੰ ਮੈਨੂੰ ਬਗਾਨੀ ਕੀਤਾ ਆ, ਜੇ ਤੂੰ ਮੇਰੀ ਆਪਣੀ ਸਕੀ ਭੈਣ ਹੁੰਦੀ, ਆਪਾਂ ਇੱਕ ਪਿਓ ਦੀਆਂ ਧੀਆਂ ਹੁੰਦੀਆਂ, ਫਿਰ ਤੂੰ ਮੇਰਾ ਦੁੱਖ ਸਮਝਦੀ। ਇਸ ਤਰ੍ਹਾਂ ਹੀ ਮੇਰੀ ਭੈਣ ਤੇ ਮੇਰੀ ਕਾਫੀ ਬਹਿਸ ਹੋਈ ਤੇ ਮੇਰੀ ਭੈਣ ਨੇ ਆਪਣੇ ਘਰ ਵਾਲੇ ਮਤਲਬ ਮੇਰੇ ਜੀਜਾ ਜੀ ਨੂੰ ਫੋਨ ਕਰ ਦਿੱਤਾ ਕਿ ਮੈਨੂੰ ਇੱਥੋਂ ਆ ਕੇ ਲੈ ਜਾਓ। ਤੇ ਮੇਰੀ ਭੈਣ ਬਹੁਤ ਰੋਣ ਲੱਗੀ ਤੇ ਮੈਨੂੰ ਕਹਿਣ ਲੱਗੀ ਕਿ ਤੈਨੂੰ ਤਾਂ ਆਪਣੇ ਹੋਏ ਬੱਚੇ ਦਾ ਮਾਣ ਹੋ ਗਿਆ, ਚੱਲ ਕੋਈ ਨਾ, ਜੇ ਰੱਬ ਨੇ ਚਾਹਿਆ ਤਾਂ ਹੋ ਸਕਦਾ ਅਗਲੀ ਵਾਰ ਰੱਬ ਤੈਨੂੰ ਵੀ ਬੱਚਾ ਨਾ ਦੇਵੇ। ਜਦੋਂ ਉਹਨੇ ਇਹ ਗੱਲ ਕਹੀ ਤਾਂ ਮੈਨੂੰ ਬਹੁਤ ਗੁੱਸਾ ਆਇਆ। ਤਾਂ ਮੈਂ ਕਿਹਾ ਕਿ ਇਹਦੇ ਵਿੱਚ ਮੇਰਾ ਕੀ ਕਸੂਰ ਆ, ਤੁਹਾਨੂੰ ਇਹ ਨਹੀਂ ਕਹਿਣਾ ਚਾਹੀਦਾ ਸੀ। ਤਾਂ ਮੇਰੀ ਭਾਬੀ ਵੀ ਮੇਰੀ ਭੈਣ ਨੂੰ ਕਹਿਣ ਲੱਗੀ ਕਿ ਤੈਨੂੰ ਬਦਅਸੀਸ ਨਹੀਂ ਦੇਣੀ ਚਾਹੀਦੀ ਸੀ, ਉਹਨਾਂ ਦਾ ਤਾਂ ਪਹਿਲਾ ਬੱਚਾ ਤੇ ਬੱਚਾ ਇੰਨਾ ਛੋਟਾ ਤੇ ਤੂੰ ਉਹਨੂੰ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਈ। ਤਾਂ ਮੇਰੀ ਭੈਣ ਦੀਆਂ ਇਹ ਗੱਲਾਂ ਸੁਣ ਕੇ ਮੈਂ ਵੀ ਬਹੁਤ ਰੋਈ, ਕਿਉਂਕਿ ਮੈਨੂੰ ਇਹੋ ਜਿਹੀ ਉਮੀਦ ਉਹਦੇ ਕੋਲੋਂ ਨਹੀਂ ਸੀ। ਬੇਸ਼ੱਕ ਅਸੀਂ ਲੜ ਪਈਆਂ ਸੀ, ਪਰ ਉਹਨੇ ਮੈਨੂੰ ਇੰਨੀ ਵੱਡੀ ਬਦਅਸੀਸ ਦਿੱਤੀ ਕਿ ਉਹਦੀ ਬਦਅਸੀਸ ਮੇਰਾ ਕਲੇਜਾ ਚੀਰ ਕੇ ਲੈ ਗਈ। ਇੰਨੇ ਟਾਈਮ ਤੱਕ ਮੇਰੇ ਜੀਜਾ ਜੀ ਆ ਗਏ। ਜਦੋਂ ਉਹਨਾਂ ਨੇ ਮੇਰੀ ਭੈਣ ਨੂੰ ਰੋਂਦੇ ਹੋਏ ਵੇਖਿਆ ਤਾਂ ਉਹ ਪੁੱਛਣ ਲੱਗੇ ਕਿ ਕੀ ਗੱਲ ਹੋ ਗਈ। ਤਾਂ ਮੇਰੇ ਭਰਾ ਨੇ ਸਾਰੀ ਗੱਲ ਮੇਰੇ ਜੀਜਾ ਜੀ ਨੂੰ ਦੱਸੀ। ਤਾਂ ਮੇਰੇ ਜੀਜਾ ਜੀ ਵੀ ਉਹਦੇ ਖਿਲਾਫ ਸੀ। ਉਹ ਕਹਿਣ ਲੱਗੇ ਕਿ ਉਹਦਾ ਪਹਿਲਾ ਬੱਚਾ, ਇਸ ਤਰ੍ਹਾਂ ਆਪਣਾ ਬੱਚਾ ਦੇਣਾ ਬਹੁਤ ਔਖਾ, ਤੇ ਉਹਨਾਂ ਨੇ ਵੀ ਮੇਰੀ ਭੈਣ ਵਿੱਚ ਹੀ ਕਸੂਰ ਕੱਢਿਆ। ਤੇ ਮੈਂ ਆਪਣੇ ਜੀਜਾ ਜੀ ਨੂੰ ਦੱਸਿਆ ਕਿ ਉਹਨਾਂ ਨੇ ਮੈਨੂੰ ਇੰਨੀ ਵੱਡੀ ਬਦਅਸੀਸ ਦੇ ਦਿੱਤੀ ਆ। ਤਾਂ ਮੇਰੇ ਜੀਜਾ ਜੀ ਵੀ ਮੇਰੀ ਭੈਣ ਨੂੰ ਬਹੁਤ ਬੋਲੇ, ਕਿਉਂਕਿ ਇਸ ਗੱਲ ਵਿੱਚ ਮੇਰੀ ਭੈਣ ਦਾ ਹੀ ਕਸੂਰ ਸੀ, ਇਸ ਕਰਕੇ ਸਾਰੇ ਮੇਰੀ ਭੈਣ ਨੂੰ ਹੀ ਕਹਿ ਰਹੇ ਸੀ। ਤੇ ਮੇਰੇ ਜੀਜਾ ਜੀ ਮੇਰੀ ਭੈਣ ਨੂੰ ਸਮਝਾਉਣ ਲੱਗੇ ਕਿ ਅੱਜ ਤੱਕ ਅਸੀਂ ਕਦੇ ਵੀ ਤੈਨੂੰ ਬੱਚੇ ਬਾਰੇ ਕੁਝ ਵੀ ਕਿਹਾ ਹੋਵੇ ਤੂੰ ਤਾਂ ਕਹਿ, ਤੈਨੂੰ ਇੰਨਾ ਕੁਝ ਬੋਲਣ ਦੀ ਕੀ ਲੋੜ ਸੀ? ਜਦੋਂ ਤੂੰ ਬੱਚਾ ਗੋਦ ਹੀ ਲੈਣ ਦਾ ਸੋਚਿਆ ਸੀ ਤਾਂ ਆਪਾਂ ਬੱਚਾ ਗੋਦ ਕਿਤੋਂ ਵੀ ਲੈ ਲੈਣਾ ਸੀ। ਬੱਚੇ ਤਾਂ ਇੱਕੋ ਜਿਹੇ ਹੁੰਦੇ ਨੇ, ਨਾਲੇ ਉਹ ਤਾਂ ਉਹਦਾ ਪਹਿਲਾ ਬੱਚਾ, ਨਾਲੇ ਉਹਦਾ ਕਿਹੜਾ ਆਪਣਾ ਫੈਸਲਾ, ਇਹ ਉਹਦਾ ਇਕੱਲੀ ਦਾ ਬੱਚਾ ਨਹੀਂ, ਉਹਦੀ ਵੀ ਉੱਧਰ ਫੈਮਿਲੀ ਆ, ਤੈਨੂੰ ਇੰਨਾ ਕੁ ਤਾਂ ਸਮਝਣਾ ਚਾਹੀਦਾ ਸੀ। ਪਰ ਮੇਰੀ ਭੈਣ ਕਿਸੇ ਦੀ ਗੱਲ ਸਮਝਣ ਨੂੰ ਤਿਆਰ ਨਹੀਂ ਸੀ। ਬਸ ਉਹਦੇ ਦਿਮਾਗ 'ਤੇ ਤਾਂ ਸਿਰਫ ਅਮਾਨਤ ਦਾ ਨਾਮ ਚੜ੍ਹਿਆ ਹੋਇਆ ਸੀ ਕਿ ਮੈਨੂੰ ਅਮਾਨਤ ਚਾਹੀਦੀ ਆ। ਮੇਰੇ ਜੀਜਾ ਜੀ ਬੜੇ ਚੰਗੇ ਸੁਭਾਅ ਦੇ, ਉਹਨਾਂ ਨੇ ਬੜਾ ਮੇਰੀ ਭੈਣ ਨੂੰ ਸਮਝਾਇਆ, ਪਰ ਮੇਰੀ ਭੈਣ ਆਪਣੀ ਜਿੱਦ ਕਿੱਥੇ ਛੱਡਦੀ ਸੀ ਤੇ ਉਹ ਮੇਰੇ ਕੋਲੋਂ ਵੀ ਮੇਰੀ ਭੈਣ ਦੇ ਵੰਡੇ ਮਾਫੀ ਮੰਗਣ ਲੱਗੇ। ਤਾਂ ਮੈਂ ਕਿਹਾ, ਨਹੀਂ ਨਹੀਂ, ਤੁਹਾਡੀ ਕੀ ਗਲਤੀ ਆ, ਇਹ ਤਾਂ ਬਸ ਪਤਾ ਨਹੀਂ ਭੈਣ ਨੂੰ ਅੱਜ ਕੀ ਹੋ ਗਿਆ, ਉਹਨੇ ਤਾਂ ਮੈਨੂੰ ਉਹ ਗੱਲਾਂ ਵੀ ਕਹਿ ਦਿੱਤੀਆਂ ਜੋ ਮੈਂ ਕਦੇ ਸੋਚੀਆਂ ਹੀ ਨਹੀਂ ਸੀ। ਇਸ ਤਰ੍ਹਾਂ ਹੀ ਉਹ ਰੋਂਦੀ ਹੋਈ ਪੇਕੇ ਘਰ ਤੋਂ ਆਪਣੇ ਪਿੰਡ ਚਲੀ ਗਈ। ਮੇਰੀ ਭੈਣ ਦੇ ਜਾਣ ਪਿੱਛੋਂ ਮੈਂ ਵੀ ਬਹੁਤ ਰੋਈ, ਕਿਉਂਕਿ ਮੈਂ ਸੋਚਿਆ ਨਹੀਂ ਸੀ ਕਿ ਇੱਥੇ ਇੱਦਾਂ ਦੀਆਂ ਗੱਲਾਂ ਹੋਣੀਆਂ ਨੇ। ਤਾਂ ਮੇਰੇ ਭਾਈ ਭਰਜਾਈ ਮੈਨੂੰ ਸਮਝਾਉਣ ਲੱਗੇ ਕਿ ਉਹਦੇ ਬੱਚਾ ਨਹੀਂ ਹੈ, ਇਸ ਕਰਕੇ ਤੇਰੀ ਗੋਦ ਵਿੱਚ ਬੱਚਾ ਵੇਖ ਕੇ ਸ਼ਾਇਦ ਉਹਦਾ ਮਨ ਪਿਘਲ ਗਿਆ, ਸ਼ਾਇਦ ਉਹਨੂੰ ਇਹ ਹੋ ਗਿਆ ਕਿ ਇਹਦੇ ਤੋਂ ਪਹਿਲਾਂ ਮੇਰੇ ਬੱਚਾ ਚਾਹੀਦਾ ਸੀ, ਪਰ ਤੂੰ ਉਹਦੀ ਕਿਸੇ ਵੀ ਗੱਲ ਨੂੰ ਦਿਲ 'ਤੇ ਨਾ ਲਗਾ। ਪਰ ਦਿਲ 'ਤੇ ਲੱਗਣ ਵਾਲੀਆਂ ਗੱਲਾਂ ਤਾਂ ਉਹ ਪਹਿਲਾਂ ਹੀ ਕਰ ਗਈ ਸੀ, ਉਹ ਵੀ ਮੇਰੀ ਭੈਣ ਹੋ ਕੇ ਮੈਨੂੰ ਇੰਨੀਆਂ ਵੱਡੀਆਂ ਗੱਲਾਂ ਕਹਿ ਦਿੱਤੀਆਂ। ਜੇ ਕਿਸੇ ਨੇ ਹੋਰ ਇਹ ਗੱਲਾਂ ਕਹੀਆਂ ਹੁੰਦੀਆਂ ਤਾਂ ਮੈਂ ਇੰਨਾ ਗੁੱਸਾ ਨਹੀਂ ਕਰਨਾ ਸੀ। ਇਸ ਤਰ੍ਹਾਂ ਹੀ ਮੈਂ ਦੋ ਕੁ ਦਿਨ ਹੋਰ ਰਹੀ ਤੇ ਫਿਰ ਮੈਂ ਆਪਣੇ ਪਿੰਡ ਚਲੀ ਗਈ। ਮੈਂ ਪਿੰਡ ਜਾ ਕੇ ਵੀ ਟੈਨਸ਼ਨ ਵਿੱਚ ਰਹਿੰਦੀ ਸੀ, ਮੇਰਾ ਕਿਸੇ ਕੰਮ ਵਿੱਚ ਵੀ ਮਨ ਨਹੀਂ ਲੱਗਦਾ ਸੀ। ਜਦੋਂ ਵੀ ਮੈਂ ਅਮਾਨਤ ਨੂੰ ਵੇਖਦੀ ਤਾਂ ਮੈਨੂੰ ਆਪਣੀ ਭੈਣ ਦੀ ਯਾਦ ਆ ਜਾਂਦੀ ਸੀ ਕਿ ਉਹਨੇ ਮੈਨੂੰ ਕੀ ਕੀ ਗੱਲਾਂ ਕਹਿ ਦਿੱਤੀਆਂ ਸੀ। ਇਸ ਤਰ੍ਹਾਂ ਜਦੋਂ ਮੈਨੂੰ ਕਈ ਵਾਰ ਸੋਨੀ ਪੁੱਛਦੇ ਕਿ ਕੀ ਗੱਲ ਆ, ਜਦੋਂ ਦੀ ਤੂੰ ਪੇਕਿਆਂ ਤੋਂ ਆਈ ਆ ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ ਕਿ ਤੂੰ ਇੰਨੇ ਦਿਨ ਰਹਿ ਕੇ ਆਈ ਆ, ਪਰ ਤੂੰ ਤਾਂ ਕੁਝ ਖੋਈ ਖੋਈ ਜਿਹੀ ਰਹਿੰਦੀ ਆ। ਮੈਂ ਉਹਨੂੰ ਕੀ ਦੱਸਦੀ ਕਿ ਮੇਰੀ ਆਪਣੀ ਭੈਣ ਨੇ ਮੈਨੂੰ ਕੀ ਕੁਝ ਕਿਹਾ। ਮੈਂ ਉਹਨੂੰ ਕੁਝ ਦੱਸ ਤਾਂ ਨਹੀਂ ਸਕਦੀ ਸੀ, ਤਾਂ ਮੈਂ ਉਹਨੂੰ ਕਿਹਾ ਕਿ ਤੁਹਾਨੂੰ ਇੱਦਾਂ ਹੀ ਲੱਗਦਾ, ਉਹ ਤਾਂ ਬਸ ਬੱਚੇ ਕਰਕੇ ਹੋ ਜਾਂਦਾ, ਥੋੜ੍ਹਾ ਬੱਚੇ ਨੂੰ ਸਾਂਭ ਸੰਭਾਲ ਦਾ ਬੋਝ ਹੋ ਜਾਂਦਾ, ਹੋਰ ਤਾਂ ਕੁਝ ਨਹੀਂ। ਪਰ ਸੋਨੀ ਮੇਰੀ ਹਾਲਤ ਸਮਝਦੇ ਸੀ। ਉਹ ਮੈਨੂੰ ਕਹਿਣ ਲੱਗੇ, ਦੇਖ ਮੈਂ ਤੇਰਾ ਹਮਸਫਰ ਹਾਂ, ਜੇ ਤੂੰ ਦੁਖੀ ਆ ਤਾਂ ਮੈਂ ਵੀ ਦੁਖੀ ਹਾਂ, ਇਸ ਕਰਕੇ ਤੂੰ ਮੈਨੂੰ ਦੱਸ ਕੀ ਗੱਲ ਹੋਈ ਆ, ਜੇ ਕੋਈ ਗੱਲ ਆ ਤਾਂ ਤੂੰ ਮੇਰੇ ਨਾਲ ਸ਼ੇਅਰ ਕਰ, ਹੋ ਸਕਦਾ ਮੈਂ ਤੇਰੀ ਗੱਲ ਦਾ ਕੋਈ ਸਲਿਊਸ਼ਨ ਕੱਢ ਦੇਵਾਂ। ਤਾਂ ਮੈਂ ਸੋਨੀ ਨੂੰ ਇੰਨੀ ਕੁ ਗੱਲ ਦੱਸੀ ਕਿ ਮੈਨੂੰ ਇੱਕ ਗੱਲ ਦੱਸੋ ਕਿ ਜੇ ਆਪਣੀ ਅਮਾਨਤ ਨੂੰ ਕੋਈ ਗੋਦ ਲੈਣ ਵਾਸਤੇ ਮੰਗੇ ਤਾਂ ਤੁਸੀਂ ਕੀ ਕਰੋਗੇ? ਤਾਂ ਸੋਨੀ ਕਹਿਣ ਲੱਗੇ, ਆਪਣੀ ਵੀ ਤਾਂ ਪਹਿਲੀ ਔਲਾਦ ਆ ਤੇ ਆਪਣੇ ਜਿਗਰ ਦਾ ਟੋਟਾ ਦੇਣਾ ਬਹੁਤ ਔਖਾ ਆ, ਮੈਂ ਇਹ ਕੰਮ ਕਦੇ ਨਹੀਂ ਕਰ ਸਕਦਾ, ਚਾਹੇ ਉਹ ਮੇਰਾ ਕੋਈ ਆਪਣਾ ਸਕਾ ਭੈਣ ਭਰਾ ਕਿਉਂ ਨਾ ਹੋਵੇ। ਤਾਂ ਮੈਂ ਸੋਨੀ ਨੂੰ ਦੱਸਿਆ ਕਿ ਮੇਰੀ ਭੈਣ ਅਮਾਨਤ ਨੂੰ ਗੋਦ ਲੈਣ ਲਈ ਮੰਗ ਰਹੀ ਸੀ ਤੇ ਮੈਂ ਉਹਨੂੰ ਮਨਾ ਕਰ ਦਿੱਤਾ। ਤਾਂ ਇਸ ਗੱਲ ਤੋਂ ਉਹ ਮੇਰੇ ਨਾਲ ਕਾਫੀ ਬਹਿਸ ਕੇ ਗਈ ਆ। ਮੈਂ ਉਹਨੂੰ ਸਾਰੀਆਂ ਗੱਲਾਂ ਤਾਂ ਨਹੀਂ ਦੱਸੀਆਂ, ਬਸ ਉਹਨੂੰ ਸਿਰਫ ਇੰਨਾ ਕੁ ਦੱਸਿਆ ਕਿ ਉਹ ਮੇਰੇ ਨਾਲ ਹੁਣ ਗੁੱਸੇ ਆ। ਤਾਂ ਸੋਨੀ ਨੇ ਕਿਹਾ ਕਿ ਇਹ ਤਾਂ ਉਹਦਾ ਗੁੱਸਾ ਨਜਾਇਜ਼ ਆ, ਜੇ ਸਾਨੂੰ ਰੱਬ ਨੇ ਔਲਾਦ ਦੀ ਦਾਤ ਬਖਸ਼ੀ ਏ ਤਾਂ ਇੱਦਾਂ ਅਸੀਂ ਉਹਨੂੰ ਕਿੱਦਾਂ ਦੇ ਦਈਏ? ਨਾਲੇ ਇਹ ਕਿਹੜਾ ਕੋਈ ਮਾੜੀ ਮੋਟੀ ਗੱਲ ਆ, ਇਹ ਬਹੁਤ ਵੱਡੀ ਗੱਲ ਆ। ਨਾਲੇ ਇਹਦੇ ਵਿੱਚ ਤੂੰ ਕੀ ਕਰ ਸਕਦੀ ਆ ਜੇ ਰੱਬ ਨੇ ਉਹਨੂੰ ਔਲਾਦ ਨਹੀਂ ਦਿੱਤੀ? ਜੇ ਉਹਨੇ ਗੋਦ ਹੀ ਲੈਣੀ ਤਾਂ ਉਹ ਕਿਤੋਂ ਵੀ ਬੱਚਾ ਲੈ ਸਕਦੀ ਆ। ਬਥੇਰੇ ਲੋਕ ਆਸ਼ਰਮ ਵਿੱਚ ਬੱਚੇ ਛੱਡ ਆਉਂਦੇ ਆ, ਬੱਚੇ ਤਾਂ ਬੱਚੇ ਹੀ ਹੁੰਦੇ ਆ। ਜੇ ਉਹਨੇ ਬੱਚਾ ਗੋਦ ਲੈਣਾ ਤਾਂ ਇਸ ਬਾਰੇ ਉਹਨੇ ਪਹਿਲਾਂ ਤਾਂ ਕਦੇ ਕੋਈ ਗੱਲ ਨਹੀਂ ਕੀਤੀ। ਹੁਣ ਜਦੋਂ ਅਮਾਨਤ ਦਾ ਜਨਮ ਹੋ ਗਿਆ ਤਾਂ ਉਹ ਅਮਾਨਤ ਨੂੰ ਇੱਕਦਮ ਹੀ ਆਪਣੀ ਝੋਲੀ ਪਵਾਉਣ ਲਈ ਕਹਿਣ ਲੱਗ ਪਈ। ਇਹ ਗੱਲ ਭੈਣ ਦੀ ਬਿਲਕੁਲ ਗਲਤ ਆ। ਨਾਲੇ ਉਹਨੂੰ ਵੀ ਸੋਚਣਾ ਚਾਹੀਦਾ ਕਿ ਤੇਰਾ ਪਹਿਲਾ ਬੱਚਾ, ਤੂੰ ਇਸ ਤਰ੍ਹਾਂ ਕਿਵੇਂ ਆਪਣਾ ਬੱਚਾ ਕਿਸੇ ਨੂੰ ਦੇ ਦੇਵੇਂਗੀ? ਉਹਦੀ ਕੀ ਗੱਲ ਆ, ਚਾਹੇ ਮੇਰਾ ਆਪਣਾ ਵੀ ਕੋਈ ਸਕੀ ਭੈਣ ਜਾਂ ਭਰਾ ਹੁੰਦਾ, ਉਹ ਮੰਗਦਾ ਮੈਂ ਉਹਨੂੰ ਵੀ ਨਹੀਂ ਦੇ ਸਕਦਾ ਸੀ, ਕਿਉਂਕਿ ਆਪਣੀ ਔਲਾਦ ਚੀਜ਼ ਹੀ ਇਹੋ ਜਿਹੀ ਆ, ਇਹਨੂੰ ਆਪਣੇ ਨਾਲੋਂ ਅਲੱਗ ਕਰਨਾ ਬਹੁਤ ਜ਼ਿਆਦਾ ਔਖਾ। ਤੇ ਉਹਨੇ ਸਾਡੇ ਕੋਲੋਂ ਉਹ ਚੀਜ਼ ਮੰਗ ਲਈ ਜੋ ਅਸੀਂ ਉਹਨੂੰ ਨਹੀਂ ਦੇ ਸਕਦੇ ਸੀ। ਤਾਂ ਸੋਨੀ ਮੈਨੂੰ ਕਹਿਣ ਲੱਗੇ, ਇਹਦੇ ਵਿੱਚ ਤੇਰੀ ਕੋਈ ਗਲਤੀ ਨਹੀਂ ਆ, ਤੂੰ ਆਪਣੇ ਦਿਮਾਗ 'ਤੇ ਟੈਨਸ਼ਨ ਨਾ ਪਾ, ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਉਹਦਾ ਦਿਮਾਗ ਠੰਡਾ ਹੋ ਗਿਆ ਤਾਂ ਆਪਣੇ ਠੰਡੇ ਦਿਮਾਗ ਨਾਲ ਆਪੇ ਸੋਚੂਗੀ ਕਿ ਉਹਨੇ ਗਲਤੀ ਕੀਤੀ ਆ ਤੇ ਆਪੇ ਉਹਨੇ ਤੈਨੂੰ ਬੁਲਾ ਲੈਣਾ ਆ। ਇਸ ਤਰ੍ਹਾਂ ਮੇਰੇ ਘਰ ਵਾਲੇ ਨੇ ਮੈਨੂੰ ਹੌਸਲਾ ਦਿੱਤਾ। ਸੱਚਮੁੱਚ ਉਹ ਮੇਰਾ ਬਹੁਤ ਵੱਡਾ ਹੌਸਲਾ ਸੀ। ਉਹ ਮੇਰੀ ਹਰ ਗੱਲ ਦਾ ਸਲਿਊਸ਼ਨ ਕੱਢ ਦਿੰਦੇ ਸੀ। ਉਹ ਮੈਨੂੰ ਕਹਿਣ ਲੱਗੇ, ਚੱਲ ਆਪਾਂ ਥੋੜ੍ਹਾ ਬਾਹਰ ਪਾਰਕ ਵਿੱਚ ਘੁੰਮ ਫਿਰ ਕੇ ਆਉਂਦੇ ਹਾਂ, ਤੇਰਾ ਮੂਡ ਠੀਕ ਹੋ ਜਾਊਗਾ। ਅਸੀਂ ਅਮਾਨਤ ਨੂੰ ਘਰ ਛੱਡ ਕੇ ਤੇ ਅਸੀਂ ਦੋਵੇਂ ਜਾਣੇ ਬਾਹਰ ਪਾਰਕ ਵਿੱਚ ਗਏ। ਸੱਚੀ ਹੀ ਉੱਥੇ ਮੇਰਾ ਬਹੁਤ ਮਨ ਲੱਗਾ, ਜਿਵੇਂ ਮੇਰੇ ਦਿਮਾਗ ਤੋਂ ਕੋਈ ਵੱਡਾ ਬੋਝ ਲਹਿ ਗਿਆ ਹੋਵੇ। ਇਸ ਤਰ੍ਹਾਂ ਹੀ ਤਿੰਨ ਸਾਲ ਲੰਘ ਗਏ। ਮੇਰੀ ਭੈਣ ਨੇ ਮੁੜ ਕੇ ਮੈਨੂੰ ਕਦੇ ਵੀ ਨਹੀਂ ਬੁਲਾਇਆ ਸੀ, ਨਾ ਹੀ ਉਹਨੇ ਕਦੇ ਅਮਾਨਤ ਨੂੰ ਬੁਲਾਇਆ ਸੀ। ਉਹ ਆਪਣੇ ਘਰ ਵਾਲੇ ਮਤਲਬ ਮੇਰੇ ਜੀਜੇ ਨੂੰ ਵੀ ਅਮਾਨਤ ਨੂੰ ਨਹੀਂ ਬੁਲਾਉਣ ਦਿੰਦੀ ਸੀ। ਜੀਜਾ ਜੀ ਮੈਨੂੰ ਬੁਲਾ ਲੈਂਦੇ ਸੀ, ਪਰ ਮੇਰੇ ਬੱਚੇ ਨੂੰ ਭੈਣ ਬੁਲਾਉਣ ਨਹੀਂ ਦਿੰਦੀ ਸੀ। ਉਹ ਅਮਾਨਤ ਨੂੰ ਵੀ ਨਫ਼ਰਤ ਕਰਨ ਲੱਗ ਗਈ ਸੀ। ਕਿੱਥੇ ਉਹ ਅਮਾਨਤ ਨੂੰ ਇੰਨਾ ਜ਼ਿਆਦਾ ਪਿਆਰ ਕਰਦੀ ਸੀ। ਅਸੀਂ ਕਈ ਵਾਰ ਪੇਕੇ ਇਕੱਠੇ ਹੋਣਾ, ਜਦੋਂ ਮੈਂ ਉੱਥੇ ਜਾਂਦੀ ਤਾਂ ਉਦੋਂ ਹੀ ਉਹ ਥੋੜ੍ਹਾ ਟਾਈਮ ਰਹਿ ਕੇ ਉੱਥੋਂ ਚਲੀ ਜਾਂਦੀ। ਉਹਨੇ ਤਾਂ ਬਸ ਮੇਰੇ ਨਾਲ ਦੁਸ਼ਮਣੀ ਹੀ ਪਾ ਲਈ ਸੀ। ਸਮਝ ਨਹੀਂ ਲੱਗ ਰਿਹਾ ਸੀ ਉਹਨੂੰ ਕਿਵੇਂ ਸਮਝਾਵਾਂ। ਮੈਂ ਕਈ ਵਾਰ ਕੋਸ਼ਿਸ਼ ਕੀਤੀ ਉਹਨੂੰ ਬੁਲਾਉਣ ਦੀ, ਉਹਦੇ ਨਾਲ ਸੁਲ੍ਹਾ ਕਰਨ ਦੀ, ਪਰ ਉਹ ਮੇਰੇ ਨਾਲ ਬਹੁਤ ਨਫ਼ਰਤ ਕਰਨ ਲੱਗ ਗਈ ਸੀ। ਉਹ ਸਾਡੇ ਰਿਸ਼ਤੇ ਨੂੰ ਬਹੁਤ ਪਿੱਛੇ ਛੱਡ ਆਈ ਸੀ। ਉਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਭੁੱਲ ਚੁੱਕੀ ਕਿ ਮੇਰੀ ਕੋਈ ਭੈਣ ਹੈਗੀ ਸੀ, ਇਸ ਕਰਕੇ ਤੂੰ ਮੇਰੇ ਕੋਲੋਂ ਦੂਰ ਹੀ ਰਹਿ, ਹੁਣ ਆਪਣਾ ਰਿਸ਼ਤਾ ਕਦੇ ਵੀ ਨਹੀਂ ਜੋੜ ਸਕਦਾ। ਇਸ ਤਰ੍ਹਾਂ ਹੀ ਟਾਈਮ ਲੰਘੀ ਜਾਂਦਾ ਸੀ। ਹੁਣ ਅਮਾਨਤ ਸਕੂਲ ਲੱਗ ਗਈ ਸੀ। ਅਮਾਨਤ ਨੂੰ ਸਕੂਲ ਜਾਂਦੇ ਹੋਏ ਛੇ ਮਹੀਨੇ ਹੋ ਗਏ ਸੀ। ਇੱਕ ਦਿਨ ਅਚਾਨਕ ਅਮਾਨਤ ਦੀ ਤਬੀਅਤ ਖਰਾਬ ਹੋ ਗਈ। ਜਦੋਂ ਅਸੀਂ ਉਹਨੂੰ ਸਕੂਲੋਂ ਲੈਣ ਗਏ ਤਾਂ ਮੈਡਮ ਨੇ ਦੱਸਿਆ ਕਿ ਉਹਨੇ ਕੋਈ ਅਜਿਹੀ ਚੀਜ਼ ਖਾਧੀ ਹੋਈ ਸੀ ਜਿਸ ਕਰਕੇ ਉਹਨੂੰ ਉਲਟੀ ਆ ਗਈ, ਕਿਉਂਕਿ ਜਦੋਂ ਹੀ ਉਹਨੇ ਉਲਟੀ ਕੀਤੀ ਤਾਂ ਕੋਈ ਚਾਕਲੇਟ ਵਾਂਗ ਅੰਦਰੋਂ ਚੀਜ਼ ਉਲਟੀ ਰਾਹੀਂ ਨਿਕਲੀ ਸੀ। ਅਸੀਂ ਉਹਨੂੰ ਸਿੱਧਾ ਹੀ ਡਾਕਟਰ ਕੋਲ ਲੈ ਗਏ। ਡਾਕਟਰ ਨੇ ਵੀ ਇਹੀ ਗੱਲ ਦੱਸੀ ਕਿ ਜ਼ਰੂਰ ਇਹਨੇ ਕੋਈ ਬਾਜ਼ਾਰੂ ਚੀਜ਼ ਖਾਧੀ ਆ, ਪਰ ਅਸੀਂ ਤਾਂ ਅਮਾਨਤ ਨੂੰ ਕੋਈ ਬਾਜ਼ਾਰੋਂ ਚੀਜ਼ ਨਹੀਂ ਖਵਾਉਂਦੇ ਸੀ।
ਅਸੀਂ ਉਹਨੂੰ ਹਮੇਸ਼ਾ ਘਰ ਦਾ ਖਾਣਾ ਹੀ ਬਣਾ ਕੇ ਖਵਾਉਂਦੇ ਸੀ। ਫਿਰ ਮੈਨੂੰ ਸੋਨੀ ਕਹਿਣ ਲੱਗੇ ਕਿ ਜ਼ਰੂਰ ਇਹਨੇ ਕਿਸੇ ਬੱਚੇ ਕੋਲੋਂ ਲੈ ਕੇ ਚਾਕਲੇਟ ਖਾਧੀ ਹੋਣੀ ਆ, ਪਰ ਅਮਾਨਤ ਤਾਂ ਅਜੇ ਛੋਟੀ ਸੀ, ਉਹਨੂੰ ਕੁਝ ਵੀ ਨਹੀਂ ਦੱਸਣਾ ਆਉਂਦਾ ਸੀ। ਅਸੀਂ ਉਹਨੂੰ ਪੁੱਛ ਰਹੇ ਸੀ ਪਰ ਉਹ ਰੋਈ ਜਾ ਰਹੀ ਸੀ ਕਿਉਂਕਿ ਬਿਮਾਰ ਸੀ। ਅਸੀਂ ਅਮਾਨਤ ਨੂੰ ਡਾਕਟਰ ਤੋਂ ਦਵਾਈ ਦਵਾ ਕੇ ਸਿੱਧਾ ਘਰ ਲੈ ਆਏ। ਅਸੀਂ ਦੋ ਚਾਰ ਦਿਨ ਉਹਨੂੰ ਘਰੇ ਹੀ ਰੈਸਟ ਕਰਵਾਈ ਤੇ ਹੁਣ ਅਮਾਨਤ ਬਿਲਕੁਲ ਠੀਕ ਸੀ। ਅਗਲੇ ਦਿਨ ਅਸੀਂ ਉਹਨੂੰ ਸਕੂਲ ਭੇਜ ਦਿੱਤਾ। ਟਾਈਮ ਕਾਫੀ ਹੋ ਗਿਆ ਸੀ, ਅਜੇ ਤੱਕ ਅਮਾਨਤ ਸਕੂਲ ਤੋਂ ਘਰ ਨਹੀਂ ਆਈ ਸੀ। ਜਦੋਂ ਅਸੀਂ ਬੱਸ ਡਰਾਈਵਰ ਨੂੰ ਫੋਨ ਕੀਤਾ ਤਾਂ ਉਹਨੇ ਦੱਸਿਆ ਕਿ ਮੈਂ ਤਾਂ ਬੱਚੇ ਨੂੰ ਬਹੁਤ ਪਹਿਲਾਂ ਛੱਡ ਗਿਆ, ਤੁਸੀਂ ਉੱਥੇ ਹੈ ਹੀ ਨਹੀਂ ਸੀ। ਪਰ ਸੋਨੀ ਤਾਂ ਦਸ ਮਿੰਟ ਪਹਿਲਾਂ ਹੀ ਜਾ ਕੇ ਉੱਥੇ ਖੜ੍ਹ ਜਾਂਦੇ ਸੀ। ਤਾਂ ਸੋਨੀ ਕਹਿਣ ਲੱਗੇ ਕਿ ਉੱਥੇ ਤਾਂ ਬੱਸ ਆਈ ਹੀ ਨਹੀਂ ਜਿੱਥੇ ਅਮਾਨਤ ਉਤਰਦੀ ਹੁੰਦੀ ਆ। ਪਰ ਡਰਾਈਵਰ ਮੰਨ ਹੀ ਨਹੀਂ ਰਿਹਾ ਸੀ। ਉਹ ਕਹਿੰਦਾ ਨਹੀਂ, ਮੈਂ ਤਾਂ ਉਹਨੂੰ ਉੱਥੇ ਹੀ ਉਤਾਰ ਕੇ ਗਿਆ, ਤੁਸੀਂ ਉੱਥੇ ਹੈ ਹੀ ਨਹੀਂ ਸੀ, ਮੈਨੂੰ ਲੱਗਾ ਚੱਲ ਤੁਸੀਂ ਆ ਜਾਓਗੇ। ਇਹ ਗੱਲ ਸਾਡੇ ਲਈ ਬਹੁਤ ਟੈਨਸ਼ਨ ਵਾਲੀ ਹੋ ਗਈ ਕਿਉਂਕਿ ਅਸੀਂ ਤਾਂ ਇਹੀ ਸਮਝੀ ਬੈਠੇ ਸੀ ਕਿ ਅਮਾਨਤ ਸਕੂਲ ਵਿੱਚ ਆ, ਪਰ ਸਕੂਲੋਂ ਤਾਂ ਸਾਰੇ ਬੱਚੇ ਘਰ ਚਲੇ ਗਏ ਸੀ। ਅਸੀਂ ਤਾਂ ਫਿਕਰਾਂ ਵਿੱਚ ਪਾਗਲ ਹੋ ਗਏ ਕਿ ਅਮਾਨਤ ਗਈ ਤਾਂ ਗਈ ਕਿੱਧਰ, ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਕੀ ਕਰੀਏ। ਮੈਂ ਤਾਂ ਬਹੁਤ ਰੋ ਰਹੀ ਸੀ। ਮੈਂ ਆਪਣੇ ਪੇਕੇ ਵੀ ਫੋਨ ਕਰਕੇ ਦੱਸ ਦਿੱਤਾ। ਮੇਰਾ ਭਰਾ ਵੀ ਆ ਗਿਆ ਸੀ। ਉਹ ਕਹਿਣ ਲੱਗਾ ਕਿ ਆਪਾਂ ਪੁਲਿਸ ਥਾਣੇ ਰਿਪੋਰਟ ਕਰਵਾਉਂਦੇ ਹਾਂ। ਸ਼ਾਮ ਹੋ ਗਈ ਸੀ, ਅਜੇ ਤੱਕ ਅਮਾਨਤ ਦਾ ਕੁਝ ਵੀ ਨਹੀਂ ਪਤਾ ਲੱਗਿਆ ਸੀ। ਸਾਰੇ ਸਕੂਲ ਦਾ ਸਟਾਫ ਵੀ ਇਕੱਠਾ ਹੋ ਗਿਆ ਸੀ ਤੇ ਪ੍ਰਿੰਸੀਪਲ ਵੀ ਸਾਰੇ ਥਾਣੇ ਵਿੱਚ ਸੀ ਕਿਉਂਕਿ ਪੁਲਿਸ ਨੇ ਸਾਰਿਆਂ ਨੂੰ ਬੁਲਾ ਲਿਆ ਸੀ। ਤੇ ਜਦੋਂ ਪੁਲਿਸ ਨੇ ਅਮਾਨਤ ਦੀ ਬੱਸ ਦੇ ਡਰਾਈਵਰ ਨੂੰ ਗੁੱਸੇ ਨਾਲ ਪੁੱਛਿਆ ਤੇ ਡਰਾਈਵਰ ਨੂੰ ਕਿਹਾ ਕਿ ਬੰਦਿਆਂ ਵਾਂਗੂ ਦੱਸ ਦੇ, ਨਹੀਂ ਤਾਂ ਫਿਰ ਸਾਡਾ ਪਟਾ ਤਾਂ ਤੇਰੇ ਲਈ ਤਿਆਰ ਹੀ ਆ। ਡਰਾਈਵਰ ਫਿਰ ਵੀ ਨਹੀਂ ਮੰਨ ਰਿਹਾ ਸੀ। ਤਾਂ ਪੁਲਿਸ ਨੇ ਡਰਾਈਵਰ ਨੂੰ ਅੰਦਰ ਜਾ ਕੇ ਥੋੜ੍ਹਾ ਜਿਹਾ ਕੁੱਟਿਆ ਤਾਂ ਉਹ ਇੱਕਦਮ ਹੀ ਮੰਨ ਗਿਆ ਕਿ ਇਹਨੂੰ ਤਾਂ ਕੋਈ ਹੋਰ ਲੈ ਗਿਆ। ਉਹਨਾਂ ਨੇ ਸਾਨੂੰ ਇੱਕ ਲੱਖ ਰੁਪਇਆ ਦਿੱਤਾ ਸੀ ਕਿ ਤੂੰ ਇਹੀ ਕਹਿਣਾ ਕਿ ਮੈਂ ਤਾਂ ਬੱਚੇ ਨੂੰ ਉਤਾਰ ਗਿਆ ਸੀ। ਤਾਂ ਜਦੋਂ ਪੁਲਿਸ ਵਾਲਿਆਂ ਨੇ ਪੁੱਛਿਆ ਕਿ ਕੌਣ ਲੈ ਕੇ ਗਿਆ ਤਾਂ ਉਹਨੇ ਦੱਸਿਆ ਕਿ ਇੱਕ ਲੇਡੀਜ਼ ਸੀ, ਉਹਦਾ ਮੂੰਹ ਬੰਨਿਆ ਹੋਇਆ ਸੀ, ਪਰ ਮੈਨੂੰ ਨਹੀਂ ਪਤਾ ਕਿ ਉਹ ਕੌਣ ਸੀ। ਬਸ ਉਹਨੇ ਮੇਰੇ ਨਾਲ ਇੱਕ ਲੱਖ ਰੁਪਏ ਵਿੱਚ ਗੱਲ ਕੀਤੀ ਸੀ। ਪਰ ਉਹ ਡਰਾਈਵਰ ਨੂੰ ਉਸ ਲੇਡੀਜ਼ ਦਾ ਕੋਈ ਨਾਮ ਪਤਾ ਕੁਝ ਵੀ ਨਹੀਂ ਪਤਾ ਸੀ ਕਿਉਂਕਿ ਉਹਨੇ ਮੂੰਹ ਵੀ ਢੱਕਿਆ ਹੋਇਆ ਸੀ। ਇਸ ਤਰ੍ਹਾਂ ਹੀ ਪੁਲਿਸ ਨੇ ਡਰਾਈਵਰ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਤੇ ਜਦੋਂ ਪੁਲਿਸ ਨੇ ਇਨਕੁਆਇਰੀ ਕੀਤੀ ਤਾਂ ਪਤਾ ਲੱਗਾ ਕਿ ਮੇਰੀ ਬੇਟੀ ਮੇਰੀ ਭੈਣ ਨੇ ਕਿਡਨੈਪ ਕਰ ਲਈ ਸੀ। ਕਿਉਂਕਿ ਇਹ ਗੱਲ ਮੇਰੇ ਜੀਜਾ ਜੀ ਨੇ ਪੁਲਿਸ ਨੂੰ ਦੱਸੀ, ਕਿਉਂਕਿ ਜੀਜਾ ਜੀ ਨੇ ਦੱਸਿਆ ਕਿ ਜੇ ਮੈਂ ਟਾਈਮ 'ਤੇ ਨਾ ਪਹੁੰਚਦਾ ਤਾਂ ਤੇਰੀ ਭੈਣ ਨੇ ਅਮਾਨਤ ਦੀ ਜਾਨ ਲੈ ਲੈਣੀ ਸੀ। ਜੀਜੇ ਨੇ ਦੱਸਿਆ ਕਿ ਮੈਂ ਜਦੋਂ ਡਿਊਟੀ 'ਤੇ ਸੀ ਉੱਥੇ ਮੇਰੀ ਥੋੜ੍ਹੀ ਤਬੀਅਤ ਖਰਾਬ ਹੋ ਗਈ ਤੇ ਮੈਂ ਬਿਨਾਂ ਦੱਸੇ ਹੀ ਘਰ ਆ ਗਿਆ ਤੇ ਤੇਰੀ ਭੈਣ ਨੂੰ ਲੱਗ ਰਿਹਾ ਸੀ ਕਿ ਮੈਂ ਅਜੇ ਡਿਊਟੀ 'ਤੇ ਹਾਂ, ਮੈਂ ਤਾਂ ਅਜੇ ਲੇਟ ਆਉਣਾ ਸੀ ਤੇ ਇਹ ਘਰ ਵਿੱਚ ਅਮਾਨਤ ਨੂੰ ਰੂਮ 'ਚ ਬੰਦ ਕਰਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਇਹਦੀ ਹਿੰਮਤ ਨਹੀਂ ਪੈ ਰਹੀ ਸੀ। ਇੰਨੇ ਟਾਈਮ 'ਤੇ ਮੈਂ ਆ ਗਿਆ। ਸ਼ਾਇਦ ਪਰਮਾਤਮਾ ਨੇ ਮੈਨੂੰ ਸਹੀ ਸਮੇਂ 'ਤੇ ਭੇਜ ਦਿੱਤਾ, ਨਹੀਂ ਤਾਂ ਇਹਨੇ ਅੱਜ ਉਹਨੂੰ ਮਾਰ ਦੇਣਾ ਸੀ। ਜਦੋਂ ਮੈਂ ਜੀਜਾ ਜੀ ਦੇ ਮੂੰਹੋਂ ਇਹ ਗੱਲਾਂ ਸੁਣੀਆਂ ਤਾਂ ਅਸੀਂ ਹੈਰਾਨ ਰਹਿ ਗਏ ਜੀਜਾ ਜੀ ਨੇ ਦੱਸਿਆ ਕਿ ਮੈਂ ਕੁੜੀ ਨੂੰ ਸਹੀ ਸਲਾਮਤ ਤੁਹਾਡੇ ਕੋਲ ਲੈ ਕੇ ਆਉਣਾ। ਇਹ ਗੱਲਾਂ ਜੀਜਾ ਜੀ ਨੇ ਸਾਰੀਆਂ ਸਾਨੂੰ ਫੋਨ ਤੇ ਦੱਸੀਆਂ ਸੀ। ਜੀਜਾ ਜੀ ਮੇਰੇ ਪੇਕਿਆਂ ਦੇ ਘਰ ਅਮਾਨਤ ਨੂੰ ਲੈ ਆਏ ਤੇ ਅਮਾਨਤ ਦੀ ਹਾਲਤ ਬਹੁਤ ਖਰਾਬ ਸੀ। ਜੀਜਾ ਜੀ ਨੇ ਉਹਦੇ ਪੱਟੀਆਂ ਕਰਵਾ ਦਿੱਤੀਆਂ ਸੀ। ਅਸੀਂ ਹੈਰਾਨ ਰਹਿ ਗਏ ਕਿ ਕੋਈ ਇੰਨੀ ਨਫ਼ਰਤ ਕਿਵੇਂ ਕਰ ਸਕਦਾ ਕਿ ਇੱਕ ਬੱਚੇ ਨਾਲ ਹੀ ਇਸ ਤਰ੍ਹਾਂ ਦੀ ਜਿੱਦ ਕਰੇ ਕਿ ਉਹਨੂੰ ਮਾਰਨ ਤੱਕ ਤਿਆਰ ਹੋ ਜਾਵੇ। ਮੈਂ ਤਾਂ ਹੈਰਾਨ ਸੀ ਕਿ ਮੇਰੀ ਆਪਣੀ ਸਕੀ ਭੈਣ ਮੇਰੀ ਝੋਲੀ ਖਾਲੀ ਕਰਨ ਨੂੰ ਫਿਰਦੀ ਸੀ ਤੇ ਮੇਰੀ ਬੱਚੀ ਦੀ ਜਾਨ ਲੈਣ ਨੂੰ ਫਿਰਦੀ ਸੀ। ਮੈਂ ਆਪਣੀ ਭੈਣ ਨੂੰ ਕਿਹਾ ਕਿ ਤੂੰ ਇਸ ਤਰ੍ਹਾਂ ਕਿਉਂ ਕੀਤਾ, ਤਾਂ ਉਹ ਕਹਿਣ ਲੱਗੀ, ਜੇ ਮੈਂ ਔਲਾਦ ਵੱਲੋਂ ਖਾਲੀ ਬੈਠੀ ਹਾਂ ਤਾਂ ਮੈਂ ਤੈਨੂੰ ਔਲਾਦ ਦਾ ਸੁੱਖ ਕਿਵੇਂ ਲੈਣ ਦੇ ਦੇਵਾਂ, ਮੇਰੇ ਤੋਂ ਇਹ ਨਹੀਂ ਜਰਿਆ ਜਾਂਦਾ। ਤਾਂ ਜੀਜਾ ਜੀ ਨੇ ਦੱਸਿਆ ਕਿ ਮੈਨੂੰ ਡਾਕਟਰ ਨੇ ਕਿਹਾ ਸੀ ਕਿ ਤੇਰੀ ਘਰਵਾਲੀ ਨੇ ਕਿਸੇ ਦਿਨ ਪਾਗਲ ਹੋ ਜਾਣਾ, ਇਹਨੂੰ ਪਾਗਲਖਾਨੇ ਵਿੱਚ ਛੱਡ ਦੇ। ਪਰ ਮੈਂ ਇਸ ਗੱਲ ਨੂੰ ਇਗਨੋਰ ਕੀਤਾ ਸੀ ਕਿਉਂਕਿ ਇਹ ਬਹੁਤ ਟਾਈਮ ਦੀ ਟੈਨਸ਼ਨ ਵਿੱਚ ਆ ਤੇ ਇਹਦਾ ਪਾਗਲਪਨ ਇੰਨਾ ਵੱਧ ਗਿਆ ਕਿ ਇਹ ਇੱਕ ਬੱਚੇ ਦੀ ਜਾਨ ਲੈਣ ਤੱਕ ਤਿਆਰ ਹੋ ਗਈ ਤੇ ਇਹਦੇ ਦਿਲ ਤੇ ਅਮਾਨਤ ਵਾਲੀ ਗੱਲ ਇੰਨੀ ਚੜ੍ਹ ਗਈ ਸੀ ਕਿ ਇਹ ਇਹਦੀ ਜਾਨ ਲੈਣ ਤੱਕ ਤਿਆਰ ਹੋ ਗਈ। ਹੁਣ ਮੈਨੂੰ ਲੱਗ ਰਿਹਾ ਕਿ ਇਹ ਸੱਚੀ ਹੀ ਪਾਗਲ ਆ, ਡਾਕਟਰ ਸੱਚ ਹੀ ਕਹਿ ਰਹੇ ਆ। ਮੈਨੂੰ ਲੱਗਦਾ ਸੀ ਇਹ ਦਵਾਈਆਂ ਨਾਲ ਠੀਕ ਹੋ ਜਾਊਗੀ, ਪਰ ਨਹੀਂ। ਤੇ ਫਿਰ ਸਾਰਿਆਂ ਨੇ ਰਾਏ ਬਣਾਈ ਕਿ ਮੇਰੀ ਭੈਣ ਨੂੰ ਪਾਗਲਖਾਨੇ ਛੱਡ ਦੇਣਾ ਚਾਹੀਦਾ ਤੇ ਉੱਥੇ ਇਹਦਾ ਇਲਾਜ ਕਰਵਾਉਣਾ ਚਾਹੀਦਾ। ਹੁਣ ਮੇਰੀ ਭੈਣ ਨੂੰ ਪਾਗਲਖਾਨੇ ਛੱਡ ਦਿੱਤਾ ਸੀ ਕਿਉਂਕਿ ਉਹਦਾ ਪਾਗਲਪਨ ਇੱਥੇ ਤੱਕ ਵੱਧ ਗਿਆ ਸੀ ਕਿ ਉਹ ਕਿਸੇ ਦੀ ਵੀ ਜਾਨ ਲੈ ਸਕਦੀ ਸੀ। ਪਰ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਮੇਰੇ ਜੀਜਾ ਜੀ ਨੇ ਮੇਰੀ ਬੱਚੀ ਦੀ ਜਾਨ ਬਚਾ ਲਈ ਸੀ। ਕਈ ਵਾਰ ਕੁਝ ਗੱਲਾਂ ਇਸ ਤਰ੍ਹਾਂ ਦਿਮਾਗ ਤੇ ਚੜ੍ਹ ਜਾਂਦੀਆਂ ਨੇ ਕਿ ਬੰਦਾ ਪਾਗਲਪਨ ਦਾ ਸ਼ਿਕਾਰ ਹੋ ਜਾਂਦਾ। ਸਾਨੂੰ ਵੀ ਸਭ ਨੂੰ ਉਹਦੇ ਬਾਰੇ ਸੋਚਣਾ ਚਾਹੀਦਾ ਸੀ ਕਿ ਉਹਨੂੰ ਕੋਈ ਬੱਚਾ ਖੁਦ ਲੈ ਕੇ ਦਿੰਦੇ ਤਾਂ ਕਿ ਉਹਦਾ ਖਾਲੀਪਨ ਦੂਰ ਹੋ ਜਾਂਦਾ ਤੇ ਉਹ ਇਸ ਤਰ੍ਹਾਂ ਪਾਗਲ ਨਾ ਹੁੰਦੀ। ਉਹਦਾ ਹੁਣ ਪਾਗਲਖਾਨੇ ਵਿੱਚ ਇਲਾਜ ਚੱਲ ਰਿਹਾ, ਅੱਗੇ ਨਾਲੋਂ ਉਹ ਕਾਫੀ ਬੈਟਰ ਆ ਤੇ ਹੁਣ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੋ ਰਿਹਾ ਕਿਉਂਕਿ ਹੁਣ ਉਹਦਾ ਦਿਮਾਗ ਥੋੜ੍ਹਾ ਸੈੱਟ ਹੋ ਗਿਆ, ਪਰ ਅਜੇ ਤੱਕ ਉਹ ਪੂਰੀ ਠੀਕ ਨਹੀਂ ਆ। ਜਦੋਂ ਤੱਕ ਉਹ ਪੂਰੀ ਠੀਕ ਨਹੀਂ ਹੋ ਜਾਂਦੀ ਤਾਂ ਉਹ ਉੱਥੇ ਹੀ ਰਹੂਗੀ ਤੇ ਜਦੋਂ ਉਹ ਠੀਕ ਹੋ ਕੇ ਬਾਹਰ ਆਊਗੀ ਤਾਂ ਡਾਕਟਰ ਨੇ ਮੇਰੇ ਜੀਜੇ ਨੂੰ ਕਿਹਾ ਕਿ ਤੁਸੀਂ ਇੱਕ ਬੱਚਾ ਗੋਦ ਲੈ ਲਵੋ, ਨਹੀਂ ਤਾਂ ਇਹਦੀ ਹਾਲਤ ਫਿਰ ਉਸੇ ਤਰ੍ਹਾਂ ਹੋ ਸਕਦੀ ਆ। ਪਰ ਅਜੇ ਉਹਦੀ ਦਵਾਈ ਚੱਲ ਰਹੀ ਹੈ ਤੇ ਅਜੇ ਉਹ ਪੂਰੀ ਠੀਕ ਨਹੀਂ ਸੀ। ਜਦੋਂ ਵੀ ਉਹ ਠੀਕ ਹੋ ਜਾਊਗੀ ਉਦੋਂ ਹੀ ਉਹਨੂੰ ਘਰ ਲਿਆਂਦਾ ਜਾਊਗਾ ਤੇ ਬੱਚਾ ਗੋਦ ਲਿਆ ਜਾਊਗਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।